ਅੱਜ ਤਾਂ ਨਾ ਜੀਰੀ ਨੂੰ ਦੇਖ ਕੇ ਸੱਚੀ ਜਾਨ 'ਚ ਜਾਨ ਪੈ ਗਈ ਸਾਲੀ। ਆਹ ਤੁਹਾਡੇ ਸਾਹਮਣੇ ਹੀ ਹੈ, ਹੁਣ ਤੁਸੀਂ ਦੱਸੋ ਵੀ ਜਾਨ 'ਚ ਜਾਨ ਪਊਗੀ ਨਹੀਂ? ਲਕੀਰਾਂ ਨਿਕਲ ਗਿਆ। ਅਸਲ 'ਚ ਬਈ ਸਬਰ ਦਾ ਫਲ ਕਹਿੰਦੇ ਮਿੱਠਾ ਹੁੰਦਾ ਨਾ, ਉਹ ਕੰਮ ਹੋਇਆ। ਹੁਣ ਤੱਕ ਸਾਲਾ ਸਬਰ ਹੀ ਕਰਿਆ, ਫਲ ਮਿੱਠਾ ਤਾਂ ਹੁਣ ਆਇਆ। ਬਾਈ ਮਿੱਤਰੋ, ਨਜ਼ਾਰਾ ਆ ਗਿਆ ਅੱਜ ਤਾਂ, ਸੱਚੀ ਸਾਲਾ ਸਵਾਦ ਹੀ ਆ ਗਿਆ। ਇੰਨਾ ਆਨੰਦ ਆ ਰਿਹਾ ਨਾ ਜੀਰੀ ਵੱਢਣ ਦਾ। ਅੱਜ ਤਾਂ ਐ ਹੋਇਆ ਪਿਆ ਗਾਣੇ ਭਾਨੇ ਭਗੌੜੇ ਦੇ, ਚਾਹੇ ਰੋਟੀ ਵੀ ਨਾ ਦਿਓ, ਬਿਨਾਂ ਰੋਟੀ ਖਾਧੇ ਤੇ ਚੱਲੀ ਜਾਵਾਂਗੇ ਸਾਰਾ ਦਿਨ। ਅੱਜ ਜੀਰੀ ਜਿਹੜੀ ਅੰਕਲ ਵੱਢੀ ਹੈ, ਇਹਦਾ ਰੰਗ ਰੋਗਨ ਦੇਖ ਕੇ ਉਹ ਦੱਸ ਰਿਹਾ ਵੀ ਹਾਂ ਜੀ, ਵੀ ਝਾੜ ਦੇ ਵਿੱਚ ਫਰਕ ਨਾਰਮਲ ਰਹੂਗਾ, ਕਿਉਂਕਿ ਜੀਰੀ ਸੁਨੱਖੀ ਇੰਨੀ ਹੈ, ਟਰਾਲੀਆਂ ਦੇ ਵਿੱਚ ਪਈ ਦਾ ਵੀ ਰੋਹਬ ਵੱਖਰਾ ਹੀ ਹੈ ਨਾ।
ਹਾਂਜੀ।
ਤੇ ਔਸਤਨ ਕਿੰਨਾ ਝਾੜ ਰਿਹਾ ਜੀ ਜਿਹੜਾ ਆਪਾਂ ਪਹਿਲਾਂ ਵੱਢੇ ਤੇ ਅੱਜ ਵਾਲੇ ਜਿਹੜੇ ਆਪਾਂ ਨੇ ਵੱਢੇ ਆ, ਇਹਨਾਂ ਦੇ ਵਿੱਚ ਕੀ ਰਿਜ਼ਲਟ ਦਾ ਤੁਹਾਨੂੰ ਲੱਗਦਾ?
ਤਕਰੀਬਨ ਮੇਰਾ 23-24 ਕੁਇੰਟਲ ਦੀ ਔਸਤ ਆ ਰਹੀ ਆ ਪਿਛਲੀ।
ਜੀ।
ਤੇ ਜਿੱਥੇ ਸਰਬੋ ਦਵਾਈ ਪਾਈ ਆ ਮੈਂ, ਉੱਥੇ 25-26 ਤੱਕ ਵੀ ਜਾ ਰਹੀ ਆ।
25 ਤੋਂ 26 ਤੱਕ।
ਹਾਂ, ਜਿਹੜੀ ਅੱਜ ਵੱਢ ਰਹੇ ਆ, ਇਹ ਮੈਨੂੰ ਲੱਗਦਾ ਵੀ 27-28 ਕੁਇੰਟਲ ਤੱਕ ਵੀ।
ਅਸੀਂ ਵੱਢੀ ਹੋਇਆ, ਮੈਂ ਕਹਿੰਦਾ ਜੀ ਚਾਰ ਟੈਂਕ ਨਾਰਮਲ ਉਮੀਦ ਆ ਵੀ ਜਾਊਗੀ।
28-28 ਕੁਇੰਟਲ ਤੱਕ ਵੀ ਮੈਨੂੰ ਉਮੀਦ ਆ ਵੀ ਕੁਇੰਟਲ ਤੱਕ ਵੀ ਉਮੀਦ ਆ।
ਅੱਜ ਚਾਰ ਚਾਰ ਟੈਂਕ ਅਸੀਂ ਭਰ ਭਰ ਕੇ ਕੱਢੇ ਆ ਜੀ ਵਿੱਚੋਂ, ਮਤਲਬ ਫੂਸ ਕਿੰਨਾ ਕੁ, ਪਟਾਸ ਬਹੁਤੀ ਜ਼ਿਆਦਾ ਨਹੀਂ ਲੱਗੀ ਹੈਗੀ, ਹੈ ਨਾ ਜੀ?
ਖੜੀ ਜੀਰੀ ਆ।
ਖੜੀ ਜੀਰੀ ਹੈ ਕਿਉਂਕਿ
ਅੱਜ ਡੱਕਾ ਵੀ ਨਹੀਂ ਆਇਆ।
ਨਹੀਂ, ਡੱਕਾ ਵੀ ਨਹੀਂ ਆਇਆ, ਸਫਾਈ ਬਹੁਤ ਆਈ ਹੈ। ਹਾਂ, ਸਫਾਈ ਬਹੁਤ ਹੈ। ਤੇ ਔਸਤਨ ਚਾਰ ਟੈਂਕਾਂ ਦੀ ਤੁਸੀਂ ਲਾ ਲਓ ਹਿਸਾਬ ਵੀ ਜੇ 7 ਤੋਂ 8 ਕੁਇੰਟਲ ਵੀ ਪੈਂਦੇ ਆ ਤਾਂ 7 ਚੌਕਾ 28 ਦਾ ਨਾਰਮਲ ਹੈਗਾ।
ਹੈਗਾ ਜੀ।
ਹੈ ਨਾ ਜੀ? ਤੇ ਮਤਲਬ ਵਧੀਆ ਰਿਹਾ ਰਿਜ਼ਲਟ ਜੀ?
ਬਹੁਤ ਵਧੀਆ ਰਿਜ਼ਲਟ।
ਤੇ ਮਤਲਬ ਪੈਂਦੀ ਕਿੰਨੇ ਦੀ ਹੈ ਜੀ ਕਿੱਲੇ ਦੀ? ਆਪਾਂ ਇੱਕ ਅਪਰੋਕਸ ਲਈਏ ਵੀ ਮੋਟਾ ਮੋਟਾ 1000, 1500, 2000, ਕਿੰਨੇ ਕੁ ਦੀ ਕਿੱਲੇ ਦੀ ਪੈਂਦੀ ਰਹੀ ਹੈ?
ਇਹ ਕੰਪਨੀ ਵਾਲੇ ਹੁਣ 1400 ਕਹਿੰਦੇ ਨੇ।
1400 ਰੁਪਏ ਏਕੜ ਦੀ ਪੈਂਦੀ ਹੈ ਜੀ।
ਅੱਛਾ ਜੀ, ਵਿੱਚ ਨਾਲ ਕੁਝ ਹੋਰ ਵੀ ਐਡ ਆਨ ਕਰਨਾ ਪੈਂਦਾ ਜਾਂ?
ਨਹੀਂ ਨਹੀਂ, ਇਹ ਐਕਚੁਅਲੀ ਕੀ ਹੈ ਨਾ, ਐਡ ਆਨ ਤਾਂ ਚਲੋ ਤੁਸੀਂ ਜਿਹੜੀਆਂ ਆਮ ਕਰਦੇ ਹੋ ਤੁਸੀਂ ਉਹ ਤਾਂ ਕਰਨੀ ਨੇ, ਜਿਵੇਂ ਤੁਹਾਡੀ ਹੌਪਰ ਤੋਂ ਹੋ ਗਈ ਜੀ ਤੇ ਸੁੰਡੀ ਤੋਂ ਹੋ ਗਈ, ਉਹ ਹੋ ਗਈ।
ਜੀ, ਜੀ, ਜੀ।
ਜਿਹੜੀ ਇਹ ਆਪਣੀ ਸਰਬੋ ਸੀ, ਆਪਾਂ ਨਾ ਘੰਡੀ ਰੋਗ ਤੋਂ ਕਰਵਾਈ ਸੀ, ਜਿਵੇਂ ਨੈਕ ਬਲਾਸਟ, ਨੋਡ ਬਲਾਸਟ ਹੋ ਗਏ, ਉਹ ਚੀਜ਼ ਤੋਂ ਕਰਵਾਈ ਸੀ, ਜੋ ਬਲਾਸਟ, ਓਵਰਆਲ ਬਲਾਸਟ ਨੇ ਸਭ ਨੂੰ ਕੰਟਰੋਲ ਕਰਦੀ ਹੈ ਜੀ।
ਜੀ, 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 ਜੀ। ਬਾਕੀ ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਕੀ ਕਹਿਣਾ ਚਾਚਾ?
ਮੈਂ ਨਾ ਬੁਲਾਈਂ ਚਾਹ।
<laughs> ਲੈ, ਚਾਹ ਦਾ ਕਿਤੇ ਚਾਚਾ, ਇੱਕ ਮਿੰਟ, ਚਾਹ ਤੇ ਕਦੇ ਰੋਕਿਆ ਆਪਾਂ ਨੇ ਕਿਸੇ ਨੂੰ ਨਾ ਕਰੀ ਅੱਜ ਤੱਕ?
ਨਾ, ਕਦੇ ਵੀ ਨਹੀਂ। ਹੁਣ ਵੀ ਦੋ ਥਰਮੋਸਾਂ ਭਰੀਆਂ ਵੀ ਹੋਣਗੀਆਂ।
ਭਰੀਆਂ ਹੋਣਗੀਆਂ।
ਆਹ ਜੱਗ ਭਰਿਆ ਹੋਇਆ।
ਦੋ ਦੋ ਖਾਲੀ ਕਰਕੇ। ਮੈਂ ਵੀ ਹੁਣ ਰੋਟੀ ਤੋਂ ਬਾਅਦ ਚਾਹ ਪੀ ਕੇ ਆਇਆ, ਹਨਾ?
ਤੇਲ ਪਾਣੀ ਚਾਹੀਦਾ ਤਾਂ।
ਲਓ ਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਟਾਫ ਤਿਆਰ, ਪਰ ਤੂੰ ਫੱਟੇ ਪਰ ਕਾਹਤੇ ਬੈਠਾ?
ਹੁਣ ਪਾ ਦਿੰਦੇ ਆ। ਅਸੀਂ ਤਾਂ ਆਏ ਬੈਠੇ ਤੇ ਮੈਨੂੰ ਦੇਖ ਕੇ ਵੀਰੇ ਆ ਗਿਆ।
ਕੀ ਕਹਿੰਦਾ?
ਕਹਿੰਦਾ ਸੁਣਾ ਕੋਈ ਗੱਲਬਾਤ।
ਫਿਰ ਸੁਣਾਈ ਕਿ ਨਹੀਂ?
ਸੁਣਾਤੀ ਗੱਲਬਾਤ, ਚਾਹ ਨੂੰ ਕਹਿੰਦਾ ਤਾ, ਮੈਂ ਦੋ ਥਰਮੋਸਾਂ ਭਾਈ ਭਰੀਆਂ ਪਈਆਂ, ਤੈਨੂੰ ਲਿਆ ਦਿੰਦਾ।
ਨਹੀਂ, ਜਦ ਤੂੰ ਫਿਰ ਚਾਹ ਦੇ ਤਾਂ
ਆਪਣਾ ਵੀ ਦਿਲ ਦੇਖ ਲੈ, ਇਹਦਾ ਵੀ ਦਿਲ ਦੇਖ ਲੈ। ਇਹਨੇ ਐਂ ਤਾਂ ਨਹੀਂ ਕਿਹਾ ਭਾਈ ਡਾਈ ਤਾਂ ਨਹੀਂ ਚਾਹੀਦਾ।
ਹਾਂ, ਇਹਨੇ ਬਾਟਦਾ ਹੈ, ਮੇਰਾ ਨਹੀਂ ਬਾਟਦਾ।
ਮੁੱਕਰ ਗਿਆ, ਇਸ ਟਾਈਮ ਦਾ ਮਾਲਕ ਤੂੰ ਆ ਨਾ।
ਮੁੱਕਰ ਗਿਆ।
ਤੈਂ ਲੈਣਾ ਲੈ ਲੈ, ਗੱਡੀ ਇੱਕ ਲੋਡ ਹੋਰ ਆ ਰਹੀ ਹੈ ਬਾਜੀ।
ਉਹ ਨਹੀਂ ਗੱਲ, ਤੂੰ ਦੱਸ।
ਜਾਂ ਤਾਂ ਤਾਰ ਫਿਰ ਉੱਥੇ ਚਾਚਾ।
ਜਾਂ ਤਾਰ ਫਿਰ ਉੱਥੇ।
ਤੈਨੂੰ ਚਾਹ ਕਿਆ, ਤੈਨੂੰ ਪਕੌੜੀਆਂ ਵੀ ਲਿਆ।
ਪਕੌੜੀ, ਲੱਡੂ ਵੀ ਖਿਲਾ ਦਿੰਦੇ।
ਲੱਡੂ ਵੀ ਖਿਲਾ ਇਹਨੂੰ। ਹੈਂ? ਲਓ ਜੀ, ਅੱਜ ਅਖੀਰਲਾ ਦਿਨ ਆ ਸਾਡਾ, ਸਾਡੇ ਹਿਸਾਬ ਦੇ ਨਾਲ ਵੀ ਅੱਜ ਅਖੀਰਲਾ ਨਿਬੜ ਜੂ ਅੱਜ।
ਨਿਬੜ ਜੂਗਾ।
ਹੈਨਾ?
ਰੱਬ ਦੀ ਕਿਰਪਾ ਨਾਲ ਨਿਬੜ।
ਅੱਜ ਮਹਾਰਾਜ ਦੀ ਕਿਰਪਾ ਹੋ ਗਈ। ਫੜੀਂ ਪਾਵਰ ਬੈਂਕ ਮੇਰਾ।
ਅੱਜ ਨਿਬੜ।
ਤੇ ਗੋਗੀ ਬਾਈ ਉਹ ਨਹੀਂ ਅੱਜ?
ਗੋਗੀ ਬਾਈ ਗਿਆ ਵਾ ਆਪਣਾ ਉੱਥੇ ਦੀਵਾਲੀ।
ਉਹ ਲੈਣ ਵਾਸਤੇ।
ਜਗਤਾਰ ਬਾਈ ਉਹਨਾਂ ਦੇ ਬੀਜ ਬਦਲਣ।
ਅੱਛਾ, ਬੀਜ ਬਦਲਣ ਵਾਸਤੇ, ਠੀਕ ਹੈ। ਸੋ ਅੱਜ ਕੰਬਾਈਨਾਂ ਉੱਥੇ ਖੜੀਆਂ ਤੀਆਂ ਤੇ ਹੁਣ ਡੀਜ਼ਲ ਲੈ ਕੇ ਜਾਣਾ।
ਹੁਣ ਡੀਜ਼ਲ ਲੈ ਕੇ ਜਾਣਾ ਆਪਾਂ ਨੇ।
ਭਾਗ ਸਿਓਂ ਆਇਆ ਤਾਂ ਨਹੀਂ ਹਲੇ?
ਭਾਗ ਸਿਓਂ ਉਹ ਫਿਰ ਉੱਥੇ ਨੂੰ ਟਰੈਕਟਰ ਲੈ ਕੇ ਮੋੜ ਦੇਣਾ ਆਪਾਂ ਨੇ।
ਅੱਛਾ, ਟਰੈਕਟਰ ਲੈ ਕੇ ਮੋੜ ਦੇਣਾ। ਚੱਲੀਏ ਫਿਰ ਆਪਾਂ?
ਆਪਾਂ ਚੱਲੀਏ, ਡੀਜ਼ਲ ਪਾਈਏ ਜਾ ਕੇ ਮਸ਼ੀਨਾਂ 'ਚ।
ਡੀਜ਼ਲ ਪਾਈਏ ਤੇ ਕਰੀਏ ਤਿਆਰੀ। ਕਿ ਅੱਜ ਮੈਨੂੰ ਲੱਗਦਾ ਵੀ ਆਪਣੇ ਨੂੰ ਥੋੜ੍ਹੀ ਬਹੁਤੀ ਜੀਰੀ ਅੱਜ ਖੜ੍ਹੀ ਵੀ ਟੱਕਰੂਗੀ।
ਅੱਜ ਤਕਰੀਬਨ ਹੈਗੇ ਆ ਖੜ੍ਹੇ ਉਹਦੇ, 8-9 ਕੁ ਕਿੱਲੇ ਤਾਂ ਖੜ੍ਹੇ ਆ।
ਹੈਗੇ ਆ, ਹਾਂ। ਆਪਾਂ ਚਾਚਾ ਮੇਰੇ ਖਿਆਲ ਨਾਲ 7, ਪਤਾ ਨਹੀਂ 6, ਪਤਾ ਨਹੀਂ 7 ਅਕਤੂਬਰ ਦੀ ਆਪਣੀ ਵਢਾਈ ਦਾ ਕੰਮ ਚੱਲ ਰਿਹਾ। ਵਿੱਚ ਇਹਨੂੰ ਵਿਹਲੇ ਵੀ ਹੋ ਲਏ ਤੇ ਜਦ ਆਪਣੇ ਪਿੰਡ ਦਾ ਹੈਨਾ?
ਵਿਹਲੇ ਵੀ ਹੋ ਲਏ। ਵਿਹਲੇ ਵੀ ਹੋ ਲਏ, ਦੁਬਾਰੇ ਫੇਰ ਸੀਜ਼ਨ ਲੱਗ ਗਿਆ ਡਬਲ।
ਦੁਬਾਰੇ ਫੇਰ ਇਹ ਡਬਲ ਲੱਗ ਗਿਆ। ਸਮਝੇ ਤਾਂ ਜੇ ਆਪਾਂ ਦੂਈ ਮੁੱਛਲ ਦਾ ਇੱਕ ਵੱਢਦੇ ਆ, ਦੂਈ ਦੇ ਤਿੰਨ ਜਾਂ ਚਾਰ ਦੇ ਬਰੋਬਰ ਕੰਮ ਢੁੱਕਦਾ।
ਹਾਂ।
ਹੈਨਾ? ਇਹਦਾ ਕਿੰਨੇ ਦਿਹਾੜੀ 'ਚ 4 ਜਾਂ 5 ਕਿੱਲੇ ਜ਼ੋਰ ਜ਼ੋਰ ਲਾ ਕੇ।
5 ਕਿੱਲੇ।
ਇੱਕ ਦਿਨ ਆਪਾਂ ਨੇ 10, 11, 11:30 ਇੱਕ ਦਿਨ ਵੱਢੇ ਆਪਾਂ ਨੇ।
ਉਦਣ ਵੱਢੇ ਆਪਾਂ ਨੇ 10-11 ਕਿੱਲੇ।
ਗਿਰੇ ਵੀ ਤੇ ਹੈ, ਉਦਣ ਵੀ ਸੁੱਕਾ ਤਾਂ।
ਗਿਰੇ ਤੇ, ਜਾਣੀ ਕਿ ਕਾਰਨ ਕਦੀ ਪਛਵਾ ਚੱਲਣ ਲੱਗ ਗਈ ਨਾ ਹੁਣ। ਪਛਵਾ ਚੱਲਣ ਕਰਕੇ ਤਾਂ ਕੰਮ ਰੁੜ੍ਹ ਰਿਹਾ।
ਤਾਂ ਕੰਮ ਰੁੜ੍ਹ ਰਿਹਾ। ਅੱਜ ਤੂੰ ਮੈਨੂੰ ਤੇਰੇ ਨਸ਼ੇ ਪੱਤੇ ਜਿਹੇ ਡਾਊਨ ਕਿੱਥੇ ਲੱਗੀ ਕਿਹਦੇ? ਤੇਰੇ ਯਾਰ।
ਨਾ, ਮੇਰੇ ਨਸ਼ੇ ਪੱਤੇ ਸਾਰੇ ਕਾਇਮ ਆ, ਪੂਰੇ ਐਨ।
ਅੱਜ ਮੈਂ ਇਹਦੇ ਨਸ਼ੇ ਪੱਤੇ ਡਾਊਨ ਕਾਹਤੇ ਲੱਗੀ
ਨਾ, ਉਹ ਇਹਦਾ ਦੀਪੇ ਬਾਈ ਨੇ ਥੋੜ੍ਹੀ ਜਿਹੀ ਖਿਲਾ
ਅੱਛਾ, ਨਿੱਕਾ ਇਹਨੇ ਡਾਈ ਤੇ ਮਨਾ ਕਰਤਾ।
ਉਹ ਡਾਈ ਇਹਦਾ ਦਿਲ ਨਹੀਂ ਹੈਗਾ।
ਯਾਰ, ਐਂ ਨਾ ਫਿਰ ਸਾਲਾ ਗਲਤ ਹੋ ਜਾਂਦਾ ਕੰਮ ਯਾਰ। ਹਾਂ। ਡਾਈ ਤੇ ਮਨਾ ਕਰਤਾ, ਦੱਸ ਹੁਣ।
ਡਾਈ ਤੇ ਮਨਾ ਕਰਤਾ, ਚਾਹ ਪਿਲਾ ਦੋ ਕਹਿੰਦਾ ਜਿੰਨੀ ਮਰਜ਼ੀ, ਉਵੇਂ ਚਾਹ ਪਿਲਾ ਦਈਏ।
ਉਹ ਸਾਡੇ
ਚਾਹੀਦਾ ਤਾਂ ਕਿ ਡਾਈ ਆ।
ਮੈਂ ਕਿਹਾ ਮੈਂ ਚਾਹੀਦਾ ਤਾਂ ਡਾਈ ਆ। ਇਹ ਕਹਿੰਦਾ ਚਾਹ, ਮੈਂ ਚਾਹ ਜਿੰਨੀ ਮਰਜ਼ੀ।
ਜੇ ਮੇਰਾ ਹੁੰਦਾ ਮੈਂ ਦੇ ਦਿੰਦਾ
ਉਹ ਚੱਲਿਆ ਲੈ ਕੇ ਮੋਟਰਸਾਈਕਲ ਪਰਲੇ ਘਰ ਨੂੰ, ਚੱਲ ਲਵਾ ਲਾ ਉੱਧਰ।
ਉਹ ਤੇ ਉਹ ਫੌਜਾਂ ਪਹੁੰਚ ਗਈਆਂ ਮਹਾਂ।
ਕਿਆ?
ਫੌਜਾਂ ਦਾ ਪਹੁੰਚ
ਫੌਜਾਂ ਤਾਂ ਬੈਠੀਆਂ।
ਨਾ ਕਹਦੇ ਸਪਲਾਈ ਕਰਤੇ ਕਿਤੇ।
ਹਾਂ, ਫੇਰ ਕਿਆ ਹੋ ਗਿਆ?
ਹੋਰ ਠੀਕ ਠਾਕ ਆ?
ਐਨ ਓਕੇ, ਤੂੰ ਦੱਸ।
ਮੈਂ ਉਹਨੂੰ ਫੋਨ ਕਰਿਆ, ਫੋਨ ਬੰਦ ਤਾ ਉਹਦਾ।
ਆ ਫੋਨ ਦਾ ਕੁੰਡਾ ਕਿੱਥੇ ਕਰਿਆ?
ਫੋਨ ਤਾਂ ਬੰਦ ਲੱਗਿਆ।
ਕੱਲ੍ਹ ਤਾਂ ਇਹਨੇ ਏਅਰਪੋਰਟ ਮੰਗਾਏ ਤੇ ਮੈਂ ਕਿਹਾ ਵੀ ਛੇਤੀ ਲਿਆ, ਫਿਰ ਫੋਨ ਆਈ ਜਾਂਦੇ ਤੇ ਉਹ ਸਾਲਾ ਰੱਖਣਾ ਤਾਂ ਸੁੱਚਾ ਦੇ ਗੱਭੇ, ਉਹ ਰੇਤ ਕੋਲ ਰੱਖਿਆ ਗਿਆ। ਹਾਂ। ਉਹ ਥੱਲੇ ਜਿਹੜੀ ਫਿਰ ਉਹ ਹੁੰਦੀ ਸੀ, ਬ੍ਰੇਕਾਂ ਦਾ ਤੇਲ ਪੈਂਦਾ ਜਿਹਦੇ 'ਚ, ਸਕਰੀਨ ਗਾਰਡ ਆ, ਬਚਾਓ।
ਚੱਲ ਕੋਈ ਨਾ, ਓਕੇ।
ਦੋ ਢੋਲ ਫੁੱਲ ਚਾਬੀ ਰੱਖ ਲਈ।
ਦੋ ਚਾਬੀ ਰੱਖ ਲਈ।
ਇੱਕ ਢੋਲ ਰੱਖਣਾ ਤਾਂ।
ਮੈਂ ਤਾਂ ਇੱਕ ਕਿਹਾ ਤਾ।
ਦੋ ਰੱਖਣਾ ਫੌਜੀ ਦਾ, ਕਹਿੰਦਾ ਫਿਰ ਕਿਹੜੇ ਕੱਟਣਾ, ਕਹਿੰਦਾ ਕਈ ਵਾਰੀ ਟਾਈਮ ਲੱਗ ਜੇ ਕਰਦਾ। ਆਪਣੇ ਕੋਲ ਪੰਜ ਪਏ ਆ, ਉਹ ਦੇਖ। ਪੰਜ ਪਏ ਆ ਸੀਲ ਬੰਦ ਢੋਲ।
ਚੱਲ ਕਰ ਲਿਆਉਂਦੇ ਆ ਫੁੱਲ ਚੱਲ।
ਓਕੇ।
12 13 ਕਿੰਨੇ ਅੱਜ?
ਕੱਲ੍ਹ ਨੂੰ ਚਲਾਵਾਂਗੇ ਦੁਪਹਿਰੇ ਤੇ।
ਥੋੜ੍ਹੇ ਬਹੁਤੇ ਰਹਿ ਜਾਣਗੇ।
ਕੱਲ੍ਹ ਨੂੰ ਦੁਪਹਿਰੇ ਤੇ ਚਲਾਉਂਗੇ, ਅੱਜ।
ਆਪਾਂ ਨੇ ਮੇਰੇ ਹਿਸਾਬ ਨਾਲ ਮਸ਼ੀਨਾਂ ਧੋ ਦਈਏ ਫਿਰ ਯਾਰ ਬਾਅਦ ਚ। ਐਂ ਤਾਂ ਬਹੁਤ ਲਿਬੜੀਆਂ ਵੀਆਂ।
ਕੱਲੀਆਂ।
ਮੰਨ ਲੈ ਮੇਰੀ ਗੱਲ, ਧੋ ਦਾਂਗੇ।
ਨਹੀਂ, ਕਾਰਨ ਕਿਆ ਪਾਣੀ ਲੱਗ।
ਚਾਚਾ ਮੰਨ ਜਾ, ਨਹੀਂ ਮੈਂ ਸਹੁੰ ਪਾ ਦੇਣੀ ਚਾਚੀ ਦੀ।
ਚਾਚੀ ਦੀ ਸਹੁੰ ਤਾਂ ਤੈਨੂੰ ਰੋਜ਼ ਪਾਈ ਆ।
ਇਹ ਇੱਕ ਵਾਹਿਗੁਰੂ ਭੋਰਾ ਪਰਵਾਹ ਨਹੀਂ ਕਰਦਾ ਇਹ ਭੋਰਾ ਵੀ।
ਇਹ ਤਾਂ ਐਂ ਕਹਿੰਦਾ ਵੀ ਕਿੱਦਣ ਗੱਡੀ ਖੜੇ ਮੈਂ ਨਵੀਂ ਲਿਆਵਾਂ।
ਨਾ ਓ ਬਾਈ।
ਚਾਚੀ ਸੁਣ ਲੈ।
ਓਕੇ, ਚਲੋ ਫਿਰ।
ਐਂ ਬੋਲਦਾ ਇਹ। ਚਲੋ ਜੀ, ਚੱਲੀਏ, ਮਹਾਰਾਜ ਸੁੱਖ ਰੱਖੇ। ਇੱਧਰ ਨੂੰ ਜਾਈਏ, ਇੱਧਰ ਨੂੰ। ਅਸੀਂ ਕੁਝ ਨਹੀਂ ਕਹਿੰਦੇ। ਓਕੇ, ਬਾਏ, ਟਾਟਾ। ਪੰਪ ਰੱਖ ਲਿਆ ਵਿੱਚ, ਬਸ ਠੀਕ ਆ ਸਾਰਾ ਕੁਝ। ਚਾਬੀ ਇਹਨੂੰ ਢੋਲ ਨੂੰ। ਬਸ ਠੀਕ ਆ।
ਕਹਿੰਦੇ ਪੱਪੂ ਜੌਂਡੀਅਰ ਕਹਿੰਦੇ ਇਹਨੂੰ, ਪੱਪੂ ਜੌਂਡੀਅਰ। ਹਾਂ, ਉਹ ਠੀਕ ਹੈ। 40 ਥਰਮੋਸ ਮੰਗਾਈ ਬੈਠਾ ਫਿਰ। ਗੜਬੜ ਨਹੀਂ ਹੋਊਗੀ ਫਿਰ ਅੰਦਰ?
ਨਾ ਨਾ, ਚਾਹ ਠੋਕ ਲਾਂਗੇ ਫਿਰ।
ਫੇਰ ਚਾਹ ਠੋਕ ਲੈਣੀ। ਪਹਿਲਾਂ ਤੇਲ ਪਾ ਲਈਏ। ਕੋਈ ਨਾ, ਖੜਨ ਦੇ, ਉਹ ਉੱਥੇ ਖੁੰਝੇ ਚ ਨੂੰ ਉਤਾਰਦੇ ਆਪਾਂ। ਖੜਨ ਦੇ, ਖੜਨ ਦੇ। ਲਓ ਭਾਈ, ਰਾਣੀਆਂ ਖੜੀਆਂ ਆਪਣੀਆਂ ਇੱਥੇ ਤਾਂ। ਸਾਫ ਸੂਫ ਕਰਤੀ ਤੀ ਆਪਾਂ ਨੇ। ਸੋ ਠੀਕ ਆ ਵੀ, ਕੋਈ ਜ਼ਿਆਦਾ ਧਰਾਈ ਨਹੀਂ ਹੈ। ਅੰਕਲ ਠੀਕ ਹੈ? ਓ ਮੁੜ ਕੇ ਨਹੀਂ ਕੁੜਤਾ ਪਾ ਕੇ ਆਇਆ ਤੂੰ ਦੂਆ। ਇਹਦਾ ਜੌਂਡੀਅਰ ਜੌਂਡੀਅਰ ਰੰਗ ਹੋਇਆ ਪਿਆ ਕਿ ਨਹੀਂ, ਜੌਂਡੀਅਰ ਵਰਗਾ। ਆ ਜਾ, ਟੈਂਕੀ ਦੇ ਕੋਲ ਹੀ ਲਾ ਦੇਣਾ, ਲਿਫਟ ਉੱਪਰ ਚੱਕ ਦੇਣੀ, ਥੋੜਾ ਜਿਹਾ ਸਹਾਰਾ ਰਹੂਗਾ ਹੁਣ। ਨਹੀਂ, ਕੋਈ ਗੱਲ ਨਹੀਂ, ਪਾਈਪ ਉਹ ਘੁਮਾ ਲੈਣਾ ਆਪਾਂ ਪਰਾਂ। ਬਸ ਠੀਕ ਹੈ। ਅੱਛਾ, ਮੈਨੂੰ ਐ ਲਿਫਟ ਉੱਪਰ ਚੱਕਤੀ, ਫੁੱਟ 2 ਫੁੱਟ ਦਾ ਸਹਾਰਾ ਹੀ ਰਹੂਗਾ।
ਨਾ ਨਾ।
ਕਿਵੇਂ ਰਹੀ ਰਾਤ?
ਥੱਲੇ ਲਾਏ ਰਾਤ ਤਾਂ ਉਰੇ ਯਾਰ ਨਜ਼ਾਰੇ ਆ।
ਉਰੇ ਠੀਕ ਰਿਹਾ?
ਫੁੱਲ।
ਮੱਛਰ ਬਦਮਾਸ਼ ਕੋਈ?
ਮੱਛਰ ਬਦਮਾਸ਼।
ਕੋਈ ਊਂ ਕੋਈ ਬਦਮਾਸ਼ ਤਾਂ ਨਹੀਂ ਫਰਕ ਆ?
ਨਾ ਨਾ, ਬਦਮਾਸ਼ ਵੀ ਨਹੀਂ, ਕਿਆ ਫਰਕ ਆਣਾ ਉਰੇ? ਐਨ ਵਧੀਆ। ਹਾਂ, ਮੱਛਰਦਾਨੀ ਹੈਗੀ ਆ।
ਮੱਛਰਦਾਨੀ, ਠੰਡ ਠੁੰਡ ਤੇ?
ਠੰਡ ਤੇ ਕੰਬਲ ਹੈਗੇ ਦੋ, ਨਜ਼ਾਰੇ। ਠੰਡ ਕਿਹੜੇ ਲੱਗਦੀ ਹੈ, ਮੱਛੀ ਖਾਧੀ।
ਆਹੋ, ਮੈਂ ਤਾਂ ਹੀ ਕਿਹਾ ਵੀ ਦਿਲ ਦੀ ਗੱਲ ਦੱਸ ਨਾ।
ਹਾਂ, ਦਿਲ ਦੀ ਤੈਨੂੰ ਦੱਸਤੀ।
ਵੀ ਊਂ ਕੰਬਲਾਂ ਦਾ ਨਾ ਬਹਾਨਾ ਜ਼ਿਆਦਾ।
ਹਾਂ।
ਕਿ ਨਹੀਂ?
ਮੱਛੀ ਮੁੱਛੀ ਖਾਧੀ ਵੀ ਹੁੰਦੀ ਹੈ।
ਸਹੀ ਗੱਲ ਆ, ਸਹੀ ਗੱਲ। ਸਾਲੇ ਆਹ ਢੱਕਣ ਤਾਂ ਨਾ ਬਹੁਤ ਲਹੂਰ ਕਰਾਉਂਦੇ ਆ।
ਢੱਕਣ ਹੁਣ ਭਾਈ ਇੰਨੇ ਪਏ ਤਾਂ ਹੈਗੇ।
ਹੋਰ ਯਾਰ, ਚੱਲ ਕਿਹੜੇ ਕਾਹਲੀ ਅੱਗੇ ਟੋਏ ਹੁੰਦੇ ਨੇ, ਕਹਿੰਦੇ ਕਾਹਲੀ ਅੱਗੇ ਟੋਏ ਹੁੰਦੇ ਆ। ਟੋਏ ਤੋਂ ਤਾਂ ਬਚ ਗਏ ਤੇ ਅਸੀਂ, ਪਰ ਸਾਲੇ ਢੱਕਣ ਨਹੀਂ ਦੇਖੇ।
ਉਹ ਨਹੀਂ ਨਹੀਂ, ਪਤਾ ਗੱਲ ਕਿਆ ਏ, ਹੁਣ ਆਪਣਾ ਨਹੀਂ ਕਸੂਰ।
ਹਾਂ।
ਹੁਣ ਆਪਾਂ ਤਾਂ ਢੱਕਣ ਲਾ ਦੂੰਗੇ।
ਕਿੰਨਾ ਕਿੰਨਾ ਕੁ ਤੇਲ ਹੈ ਯਾਰ? ਤੇਲ ਤਾਂ ਖਾਸਾ ਪਿਆ ਤਾ ਕਿ ਪਾਤਾ ਖਾਸਾ? ਫੁੱਲ ਏ ਕਰ ਦੇਣੀ ਹੁਣ ਫੇਰ।
ਆ ਇੱਕ ਹੁਣ ਫੇਰ ਦੇਣਾ ਇਹ ਚ।
ਕਾਹਨੂੰ ਜ਼ਿਆਦਾ ਪਾਈ ਜਾਂਦੇ, ਮੈਂ ਤਾਂ ਕਹਿੰਦਾ ਬਹੁਤ ਆ।
ਭਾਈ, ਪਤਾ ਗੱਲ ਕਿਆ ਏ?
2 ਦਿਨ ਚੱਲਣਾ।
ਕੱਲ ਨੂੰ ਵੀ ਚੱਲਣੀ ਆ।
ਕੱਲ ਨੂੰ ਵੀ ਚੱਲਣੀ ਆ।
ਅੱਜ ਨਿਬੇੜ ਕੇ ਨਹੀਂ ਜਾਂਦੇ?
ਨਾ, ਅੱਜ ਪਾਰਟੀ ਆ।
ਆਏ, ਇਹ ਤਾਂ ਸਾਰਾ ਪੁਆਇੰਟ ਦੀ ਝਾੜਾ, ਕਹਿੰਦਾ ਰਾਤ ਨੂੰ ਜੀ ਬਹੁਤ ਲੱਗਦਾ ਇੱਥੇ।
ਨਾ, ਮਸ਼ੀਨਾਂ ਬਾਅਦ ਪੱਪੂ ਨੂੰ ਛੱਡ ਦਿੰਦੇ ਆ ਤੈਨੂੰ।
ਤੈਨੂੰ ਯਾਰ ਪੱਪੂ ਅੰਕਲ ਨੂੰ ਨਹੀਂ ਛੱਡ ਦਿੰਦੇ ਆ।
ਹੈਂ? ਨਹੀਂ ਪੈਣੇ ਨੂੰ ਕਿਹਾ।
ਜਲਵੇੜੇ ਪਿੰਡ 'ਚ ਮੋਟਰਾਂ ਰਾਸ ਆ ਗਈਆਂ ਚਾਚੇ ਨੂੰ, ਭਾਗੇ ਚਾਚੇ ਨੂੰ। ਰਾਜ਼ ਹੈ ਕੋਈ ਡੂੰਘਾ?
ਉਰੇ ਕਿਹੜੇ ਕੋਈ ਦਿੱਕਤ ਆ?
ਮੈਂ ਦੱਸ ਦੇ ਦੂਰ, ਦਿੱਕਤ ਕੋਈ ਹੈ ਤਾਂ ਨਹੀਂ?
ਨਾ ਨਾ, ਉਰੇ ਤਾਂ ਹਾਂ ਪੈਲਸ ਵਾਲਾ ਦਾ ਕੰਮ ਹੋ ਜਾਂਦਾ।
ਸਾਲੀ ਐਡੀ ਭਾਰੀ ਭਾਰੀ ਮਸ਼ੀਨਰੀ ਲੈ ਖੜਾਈਆਂ ਵੀ, ਮਹਿੰਗੀਆਂ ਮਹਿੰਗੀਆਂ ਕੰਬਾਈਨਾਂ ਖੜਾਈਆਂ ਵੀ ਕੋਲ ਹੈ।
ਮੈਂ ਕਹਿੰਦਾ ਜਾਣਦਾ ਹੋਣਾ ਤੂੰ ਤਾਂ ਇਹਨੂੰ ਬਾਈ।
ਲੱਖਾਂ ਰੁਪਿਆ ਕੋਲ ਲੈ ਕੇ ਸੌਂਦਾ।
ਮੈਂ ਕਿਹੜਾ ਥੱਕਿਆ ਤਾਂ ਨਹੀਂ?
ਟੇਢਾ ਕਰਕੇ ਪਾ ਦੇ ਇਹਨੂੰ।
ਕੋਈ ਕਹਿੰਦਾ ਨਹੀਂ ਤਾਂ ਵੀ ਹੋਰ ਵਾਲੇ ਆਇਆ।
ਹੈਂ?
ਭਈਆ ਕਹਿੰਦਾ ਤਿੰਨ ਭਾਈ ਆ ਤੁਸੀਂ? ਮੈਂ ਹਾਂ, ਅਸੀਂ ਤਿੰਨ ਭਾਈ ਆ, ਫੌਜੀ ਬੜਾ ਹੈ, ਮੈਂ ਛੋਟਾ ਇੱਕ, ਮੈਂ ਸਾਰੇ ਤੋਂ ਛੋਟਾ।
<laughs> ਓ ਆਹੋ, ਠੀਕ ਹੈ।
ਪਤਾ ਹੀ ਲੱਗਦਾ।
ਆ ਮੇਰੇ ਵੀ ਚਾਰ ਕੁ ਦਿਨ ਨੂੰ ਧੌਲੇ ਜਿਹੇ ਆ ਜਾਣੇ, ਮੈਂ ਕਹਿ ਦੂੰਗਾ ਮੈਂ ਚੌਥਾ ਹੈ। ਹੈਂ? ਯਾਰ ਹੱਦ ਹੋ ਗਈ ਚਾਚਾ। ਸਾਲੇ ਮੇਰੇ ਬਹੁਤ ਛੇਤੀ ਚਾਚਾ ਚਿੱਟੇ ਵਾਲ ਆਏ ਆ, ਥੋੜੇ ਬਹੁਤ ਛੇਤੀ। ਕੁਦਰਤੀ।
ਤੈਂ ਤੈਂ ਪੰਗਾ ਆਪਣੇ ਤੋਂ ਮਾਜਰੇ ਮਸ਼ੀਨ ਚੱਲਦੀ ਸੀ।
ਕੁਦਰਤੀ ਹੋ ਜਾਂਦਾ। ਉਹ ਛੋਟੇ ਛੋਟੇ ਨਿਆਣਿਆਂ ਦੇ ਹੋ ਗਏ। ਹਾਂ।
ਬਸ ਚੌੜ ਤੇ ਆ ਕੇ ਸ਼ੈਂਪੂ ਜਿਹਾ ਲਾ ਲਿਆ।
ਅੱਛਾ।
ਸ਼ੈਂਪੂ ਜਿਹਾ ਤਾਂ ਉਹ ਕਲਰ ਵਾਂਗ ਹੁੰਦਾ ਉਹ।
ਉਹ ਭੈਣ
ਲਾਇਆ, ਸੁਕਾਇਆ ਨਾਲ ਦੀ ਨਾਲ ਵਾਸ਼ ਕਰ, ਉਹ ਸਾਲੀ ਨੇ ਐਨ ਬਣਾਤੀ ਗੱਲਬਾਤ। ਮੈਂ ਕਿਹਾ ਲੈ ਇਹ ਤਾਂ ਜਮਾਂ ਹੀ ਸੌਖਾ ਕੰਮ ਹੈ।
ਮਹਾ 15 ਦਿਨ ਖੜਦਾ, ਫਿਰ ਮੈਂ ਇਹਨੂੰ ਕਿਹਾ।
ਉਹ ਯਾਰ ਮੈਂ ਇੱਥੇ ਨਾ ਵਾਲ ਕਟਾਉਣ ਆ ਗਿਆ।
ਪਾਉਣਾ ਹੈ ਨਾ ਇੱਥੇ ਤੱਕ।
ਆ ਢਾਬੇ ਤੇ, ਢਾਬੇ ਤੇ ਆਇਆ।
ਵੀਰੇ ਡਾਊਨ ਕਰਕੇ ਪਾ ਦਈਏ ਇਹਨੂੰ ਸਾਰਾ।
ਹਾਂ ਹਾਂ, ਸਾਰਾ ਪਾਉਂਗਾ।
ਕਿਹੜੀ ਬੜੀ ਕਿਰਪਾ ਇਹਨੂੰ।
ਉਹ ਨਾਈ ਮੈਨੂੰ ਕਹਿੰਦਾ ਯਾਰ ਆਹ ਲਿਆਇਆ ਕਰ ਸ਼ੈਂਪੂ ਤੂੰ।
ਲਓ ਜੀ ਭਾਈ ਸੋਹਣਿਓ, ਚੱਲੀਏ ਫਿਰ ਆਪਣੀ ਲੋਕੇਸ਼ਨ ਤੇ। ਅੱਜ ਤਾਂ ਨਾ ਜੀਰੀ ਨੂੰ ਦੇਖ ਕੇ ਸੱਚੀ ਜਾਨ 'ਚ ਜਾਨ ਪੈ ਗਈ ਸਾਲੀ। ਆ ਤੁਹਾਡੇ ਸਾਹਮਣੇ ਹੀ ਹੈ, ਹੁਣ ਤੁਸੀਂ ਦੱਸੋ ਵੀ ਜਾਨ 'ਚ ਜਾਨ ਪਊਗੀ ਨਹੀਂ? ਲਕੀਰਾਂ ਨਿਕਲ ਗਿਆ। ਅਸਲ 'ਚ ਬਈ ਸਬਰ ਦਾ ਫਲ ਕਹਿੰਦੇ ਮਿੱਠਾ ਹੁੰਦਾ ਨਾ, ਉਹ ਕੰਮ ਹੋਇਆ। ਹੁਣ ਤੱਕ ਸਾਲਾ ਸਬਰ ਹੀ ਕਰਿਆ, ਫਲ ਮਿੱਠਾ ਤਾਂ ਹੁਣ ਆਇਆ। ਹੈਂ, ਆਇਆ ਨਜ਼ਾਰਾ ਕਿ ਨਹੀਂ? ਦੇਖੋ ਸਾਰਾ ਆਲੇ ਦੁਆਲੇ ਉਹ ਤੱਕ ਏਰੀਆ ਕਵਰ ਕਰਨਾ ਅੱਜ। ਇੱਧਰ ਨੂੰ ਉਹ ਥੱਲੇ ਤਾਈਂ ਚਲੇ ਜਾਂਦੇ ਉੱਪਰ ਤੱਕ। ਭਾਈ ਮਿੱਤਰੋ, ਨਜ਼ਾਰਾ ਆ ਗਿਆ ਅੱਜ ਤਾਂ, ਸੱਚੀ ਸਾਲਾ ਸਵਾਦ ਹੀ ਆ ਗਿਆ। ਇੰਨਾ ਆਨੰਦ ਆ ਰਿਹਾ ਨਾ ਜੀਰੀ ਵੱਢਣ ਦਾ। ਅੱਜ ਤਾਂ ਐ ਹੋਇਆ ਪਿਆ, ਗਾਣੇ ਭਾਨੇ ਪਕਾਉਣੇ ਤੇ ਚਾਹੇ ਰੋਟੀ ਵੀ ਨਾ ਦਿਓ, ਬਿਨਾਂ ਰੋਟੀ ਖਾਧੇ ਤੇ ਚੱਲੀ ਜਾਵਾਂਗੇ ਸਾਰਾ ਦਿਨ। ਪਹਿਲੀ ਟਰਾਲੀ ਆ, ਪਹਿਲੇ ਪਹਿਲੇ ਕਿੱਲੇ ਚ ਆ। ਮੈਂ ਕਹਿੰਦਾ ਬਸ ਅੱਧਾ ਕਟਰ ਮੈਂ ਅੱਜ ਨਹੀਂ ਡਾਊਨ ਜਾਂਦਾ, ਮਹਾਰਾਜ ਦੀ ਕਿਰਪਾ।
ਡੀਜ਼ਲ ਐਵਰੇਜ ਵੀ ਇਹੋ ਜਿਹੇ ਚ ਸਹੀ ਪੈਂਦੀ ਆ। ਉਹ ਪਰਾਂ ਵਾਲੇ ਜਿਹਦੇ ਚ ਟਰਾਲੀ ਆ ਰਹੀ ਹੈ, ਉੱਧਰ ਵੱਢਿਆ ਸੀ ਟ੍ਰਾਇਲ ਵਾਲਾ ਝੋਨਾ, ਉਹਦੇ ਚ ਨਾ ਸਪਰੇਅ ਦਾ ਟ੍ਰਾਇਲ ਤਾ, ਮੈਂ ਕਹਿੰਦਾ ਡੱਕਾ ਵੀ ਨਹੀਂ ਤਾ ਗਿਰਿਆ ਵਾ, ਡੱਕਾ ਵੀ। ਨਵੀਂ ਸਪਰੇਅ ਸੀ ਉਹ, ਆਪਾਂ ਤੁਹਾਨੂੰ ਕਰਾਵਾਂਗੇ ਜਾਣੂ ਉਹਦੇ ਬਾਰੇ ਵੀ। ਆਹ ਚੌਥੀ ਟਰਾਲੀ ਵੀ ਕਰਤੀ ਅੱਧੀ ਪਾਉਣੀ ਆ। ਤੇ ਬਸ ਉਹ ਘੇਰਾ ਵੱਢ ਕੇ ਖੜ ਜਾਣਾ, ਪੌਣੇ ਕੁ 2 ਕਿੱਲੇ ਰਹਿ ਜਾਣੇ ਆ, ਉਹ ਕੱਲ੍ਹ ਨੂੰ ਵੱਢਾਂਗੇ। ਬਹੁਤ ਸੋਹਣਾ ਕੰਮ ਚੱਲ ਰਿਹਾ ਜੀ, ਹੈਗੀ ਵੀ ਦਿੱਤੀ ਕਰਦੇ ਆ। ਵਧੀਆ। ਇੱਕੜ ਝੋਨਾ ਅੱਜ ਵਾਲੀ ਅੰਕਲ ਕਹਿੰਦਾ ਵੀ ਜਿਹੜਾ ਮਤਲਬ ਹੁਣ ਤੱਕ ਆਪਾਂ ਵੱਢੀ ਆ, 2 ਕੁਇੰਟਲ ਨਾਰਮਲ ਜੇ ਵਧਣਗੇ ਹੀ ਵਧਣਗੇ ਅੱਜ ਵਾਲੇ ਝੋਨੇ ਦੇ, ਕਿਉਂਕਿ ਖੜੇ ਝੋਨੇ ਦਾ ਇੰਨਾ ਜ਼ਿਆਦਾ ਫਰਕ ਪੈ ਜਾਂਦਾ ਡਿੱਗੇ ਨਾਲੋਂ। ਰਸਤਾ ਬਣਾਇਆ ਅੰਕਲ, ਜਾਂਦਾ 54 5 ਨਹਿਰ ਦੇ ਕੋਲ ਆ ਬਿਲਕੁਲ। ਉਹ ਸਾਧੂਗੜ੍ਹ ਆ ਗਿਆ ਜੀ ਅੱਡਾ। ਲਵੇ ਕਰ ਲੈ ਅੰਕਲ ਥੋੜੀ ਜਿਹੀ ਕੋ। ਬਚ ਗਏ, ਬਚ ਗਏ। ਹੋ ਗਏ ਤੇ ਟੱਕਰ। ਐ ਕਈ ਵਾਰ ਪੂਰੀ ਪੂਰੀ ਫਾਂਟ ਦਾ ਵੀ ਪੰਗਾ ਪੈ ਜਾਂਦਾ।
ਤੇ ਤਕਰੀਬਨ ਅੱਜ ਸਵੇਰ ਦੀਆਂ ਕੰਬਾਈਨਾਂ ਆਪਣੀ ਚੱਲ ਰਹੀਆਂ। ਅੱਜ ਬਿਲਕੁਲ ਖੜ੍ਹਾ ਝੋਨਾ ਅਸੀਂ ਵੱਢਿਆ ਤੇ ਅੱਜ ਅੰਕਲ ਨੂੰ ਵੀ ਸਾਡਾ ਇੱਕੇ ਸਵਾਲ ਰਿਹਾ, ਮੈਂ ਵੀ ਸਪਰੇਅ ਦੱਸੋ ਪਹਿਲਾਂ ਤਾਂ ਕਿਹੜੀ ਕਰੀ ਹੈ ਤੇ ਸਪਰੇਅ ਬਾਰੇ ਜਾਣਕਾਰੀ ਲੈਂਦੇ ਹਾਂ। ਤੇ ਨਾਲ ਆਪਣੇ ਕੰਪਨੀ ਤੋਂ ਵੀਰ ਹੋਣੀ ਆਏ ਨੇ ਤੇ ਇਹ ਸਾਰੀ ਦੱਸਣਗੇ ਵੀ ਕਿਹੜੀ ਕਿਹੜੀ ਸਪਰੇਅ ਹੋਈ ਹੈ, ਕਿਉਂਕਿ ਝੋਨਾ ਅੰਕਲ ਦਾ ਤਕਰੀਬਨ ਅਸੀਂ 100 ਏਕੜ ਦੇ ਲਗਭਗ ਵੱਢ ਚੁੱਕੇ ਹਾਂ ਤੇ ਜਿਹੜਾ ਅਸੀਂ ਅੱਜ ਵੱਢਿਆ ਇਹਦਾ ਇੱਕ ਨਿਖਾਰ ਝੋਨੇ ਦਾ ਹੈ ਮੁੱਛਲ, ਸੇਮ ਵੈਰਾਈਟੀ ਵੱਢਦੇ ਆਏ ਆ ਹੁਣ ਤੱਕ ਤੇ ਬਿਲਕੁਲ ਵੀ ਨਹੀਂ ਡਿੱਗਿਆ। ਤੇ ਇਹਦਾ ਕਾਰਨ ਕੀ ਹੈ, ਉਹ ਸਾਰੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ ਵੀਰ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਅੱਛਾ, ਮਾੜਾ ਜਿਹਾ ਦੱਸਿਓ ਦਵਾਈ ਦੀ, ਕਿਹੜੀ ਦੀ ਸਪਰੇਅ ਕਰੀ ਤੀ ਅੰਕਲ ਉਹਨਾਂ ਨੇ ਤੇ ਕਿੰਨੇ ਕਿੱਲਿਆਂ 'ਚ ਕਰੀ ਤੀ ਤੇ ਇਹਦਾ ਕੀ ਰਿਜ਼ਲਟ ਆਇਆ?
ਇਹ
ਵੱਢਿਆ ਹਾਲਾਂਕਿ ਅਸੀਂ ਨੇ, ਉਹ ਚਲੋ ਆਪਾਂ ਦੱਸਾਂਗੇ।
ਬਾਇਰ ਕੰਪਨੀ ਦੀ ਆਪਣੀ ਦਵਾਈ ਹੈ ਜੀ ਅਸਰਬੋ ਜੀ।
ਅੱਛਾ।
ਠੀਕ ਹੈ, 200 ml ਇਹਦੀ ਪ੍ਰਤੀ ਏਕੜ ਦੀ ਡੋਜ਼ ਆ ਜੀ।
ਜੀ।
ਹਾਂ, ਜਿਵੇਂ ਮੁੱਛਲ ਵੈਰਾਈਟੀ ਹੋ ਗਈ, ਇਹਦੇ ਵਿੱਚ ਜਿਵੇਂ ਨੈਕ ਬਲਾਸਟ, ਨੋਡ ਬਲਾਸਟ, ਬਿਲਕੁਲ। ਬਲਾਸਟ ਤੇ ਕੰਮ ਕਰਦੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਵੀਰ ਉਹਨਾਂ ਨੇ 50 ਏਕੜ ਦੇ ਵਿੱਚ ਵਰਤੀ ਸੀ ਜੀ। ਠੀਕ ਹੈ, ਇਹਨਾਂ ਨਾਲ ਡਿਸਕਸ਼ਨ ਹੋਈ ਵੀ ਦਵਾਈ ਦੇ ਰਿਜ਼ਲਟ ਕਿਵੇਂ ਨੇ, ਕੀ ਹਿਸਾਬ ਕਿਤਾਬ ਆ। ਗੱਲਬਾਤ ਹੋਣ ਤੋਂ ਬਾਅਦ ਵੀਰ ਨੇ 50 ਏਕੜ ਦੀ ਵਰਤੀ ਹੈ ਜੀ।
ਜੀ।
ਬਾਕੀ ਉਹਦੇ ਬਾਰੇ ਚਾਨਣਾ ਵੀਰ ਹੋਣੀ ਆਪ ਪਾਉਣਗੇ ਜੀ।
ਜੀ, ਜੀ, ਜੀ। ਬਾਕੀ ਅੱਜ ਜੀਰੀ ਜਿਹੜੀ ਅੰਕਲ ਵੱਢੀ ਹੈ, ਇਹਦਾ ਰੰਗ ਰੋਗਨ ਦੇਖ ਕੇ ਉਹ ਦੱਸ ਰਿਹਾ ਵੀ ਹਾਂ ਜੀ, ਵੀ ਝਾੜ ਦੇ ਵਿੱਚ ਫਰਕ ਨਾਰਮਲ ਰਹੂਗਾ, ਕਿਉਂਕਿ ਜੀਰੀ ਸੁਨੱਖੀ ਇੰਨੀ ਹੈ, ਟਰਾਲੀਆਂ ਦੇ ਵਿੱਚ ਪਈ ਦਾ ਵੀ ਰੋਹਬ ਵੱਖਰਾ ਹੀ ਆ ਨਾ।
ਹਾਂਜੀ।
ਤੇ ਔਸਤਨ ਕਿੰਨਾ ਝਾੜ ਰਿਹਾ ਜੀ ਜਿਹੜਾ ਆਪਾਂ ਪਹਿਲਾਂ ਵੱਢੇ ਤੇ ਅੱਜ ਵਾਲੇ ਜਿਹੜੇ ਆਪਾਂ ਨੇ ਵੱਢੇ ਆ, ਇਹਨਾਂ ਦੇ ਵਿੱਚ ਕੀ ਰਿਜ਼ਲਟ ਦਾ ਤੁਹਾਨੂੰ ਲੱਗਦਾ?
ਤਕਰੀਬਨ ਮੇਰਾ 23-24 ਕੁਇੰਟਲ ਦੀ ਔਸਤ ਆ ਰਹੀ ਆ ਪਿਛਲੀ।
ਜੀ, ਜੀ।
ਤੇ ਜਿੱਥੇ ਸਰਬੋ ਦਵਾਈ ਪਾਈ ਆ ਮੈਂ, ਉੱਥੇ 25-26 ਤੱਕ ਵੀ ਜਾ ਰਹੀ ਆ।
25 ਤੋਂ 26 ਤੱਕ।
ਹਾਂ, ਜਿਹੜੀ ਅੱਜ ਵੱਢ ਰਹੇ ਆ, ਇਹ ਮੈਨੂੰ ਲੱਗਦਾ ਵੀ 27-28 ਕੁਇੰਟਲ ਤੱਕ ਵੀ।
ਅਸੀਂ ਵੱਢੀ ਹੋਈ ਆ, ਮੈਂ ਕਹਿੰਦਾ ਜੀ ਚਾਰ ਟੈਂਕ ਨਾਰਮਲ।
28 ਕੁਇੰਟਲ ਤੱਕ ਵੀ ਮੈਨੂੰ ਉਮੀਦ ਆ ਵੀ ਕੁਇੰਟਲ ਤੱਕ ਵੀ ਉਮੀਦ ਆ।
ਉਮੀਦ ਆ ਵੀ ਜਾਊਗੀ। ਅੱਜ ਚਾਰ ਚਾਰ ਟੈਂਕ ਅਸੀਂ ਭਰ ਭਰ ਕੇ ਕੱਢੇ ਆ ਜੀ ਵਿੱਚੋਂ, ਮਤਲਬ ਫੂਸ ਕਿੰਨਾ ਕੁ ਪਟਾਸ, ਬਹੁਤੀ ਜ਼ਿਆਦਾ ਨਹੀਂ ਲੱਗੀ ਹੈਗੀ, ਹੈ ਨਾ ਜੀ?
ਖੜੀ ਜੀਰੀ ਆ।
ਖੜੀ ਜੀਰੀ ਹੈ ਕਿਉਂਕਿ
ਐਤਕੀ ਅੱਜ ਡੱਕਾ ਵੀ ਨਹੀਂ ਆਇਆ।
ਨਹੀਂ, ਡੱਕਾ ਵੀ ਨਹੀਂ ਆਇਆ, ਸਫਾਈ ਬਹੁਤ ਆਈ ਹੈ। ਹਾਂ, ਸਫਾਈ ਬਹੁਤ ਹੈ। ਤੇ ਔਸਤਨ ਚਾਰ ਟੈਂਕਾਂ ਦੀ ਤੁਸੀਂ ਲਾ ਲਓ ਹਿਸਾਬ ਵੀ ਜੇ 7 ਤੋਂ 8 ਕੁਇੰਟਲ ਵੀ ਪੈਂਦੇ ਆ ਤਾਂ 7 ਚੌਕਾ 28 ਦਾ ਨਾਰਮਲ ਹੈਗਾ।
ਹੈਗਾ ਜੀ।
ਹੈ ਨਾ ਜੀ? ਤੇ ਮਤਲਬ ਵਧੀਆ ਰਿਹਾ ਰਿਜ਼ਲਟ ਜੀ?
ਬਹੁਤ ਵਧੀਆ ਰਿਜ਼ਲਟ।
ਤੇ ਮਤਲਬ ਪੈਂਦੀ ਕਿੰਨੇ ਦੀ ਹੈ ਜੀ ਕਿੱਲੇ ਦੀ? ਆਪਾਂ ਇੱਕ ਅਪਰੋਕਸ ਲਈਏ ਵੀ ਮੋਟਾ ਮੋਟਾ 1000, 1500, 2000, ਕਿੰਨੇ ਕੁ ਦੀ ਕਿੱਲੇ ਦੀ ਪੈਂਦੀ ਰਹੀ ਹੈ?
ਇਹ ਕੰਪਨੀ ਵਾਲੇ ਹੁਣ 1400 ਕਹਿੰਦੇ ਨੇ।
1400 ਰੁਪਏ ਏਕੜ ਦੀ ਪੈਂਦੀ ਹੈ ਜੀ।
ਅੱਛਾ ਜੀ। ਵਿੱਚ ਨਾਲ ਕੁਝ ਹੋਰ ਵੀ ਐਡ ਆਨ ਕਰਨਾ ਪੈਂਦਾ ਜਾਂ?
ਨਹੀਂ, ਨਹੀਂ, ਇਹ ਐਕਚੁਅਲੀ ਕੀ ਹੈ ਨਾ, ਐਡ ਆਨ ਤਾਂ ਚਲੋ ਤੁਸੀਂ ਜਿਹੜੀਆਂ ਆਮ ਕਰਦੇ ਹੋ ਤੁਸੀਂ ਉਹ ਤਾਂ ਕਰਨੀ ਨੇ, ਜਿਵੇਂ ਤੁਹਾਡੀ ਹੌਪਰ ਤੋਂ ਹੋ ਗਈ ਜੀ ਤੇ ਸੁੰਡੀ ਤੋਂ ਹੋ ਗਈ, ਉਹ ਹੋ ਗਈ।
ਜੀ, ਜੀ, ਜੀ।
ਜਿਹੜੀ ਇਹ ਆਪਣੀ ਸਰਬੋ ਸੀ, ਆਪਾਂ ਨਾ ਕੰਡੀ ਰੋਗ ਤੋਂ ਕਰਵਾਈ ਸੀ, ਜਿਵੇਂ ਨੈਕ ਬਲਾਸਟ, ਨੋਡ ਬਲਾਸਟ ਹੋ ਗਏ, ਉਹ ਚੀਜ਼ ਤੋਂ ਕਰਵਾਈ ਸੀ, ਜੋ ਬਲਾਸਟ, ਓਵਰਆਲ ਬਲਾਸਟ ਨੇ ਸਭ ਨੂੰ ਕੰਟਰੋਲ ਕਰਦੀ ਹੈ ਜੀ।
ਜੀ। ਜੀ, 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 ਜੀ। ਬਾਕੀ ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਤੇ ਉਹ ਝੋਨੇ ਦਾ ਆਪਾਂ ਨੇ ਹੈ ਨਾ ਵੱਡੀ ਬਲੌਗ ਬਣਾਈ ਹੈ, ਤੁਸੀਂ ਅੱਜ ਵਾਲੀ ਜੀਰੀ ਦਾ ਨਿਖਾਰ ਦੇਖ ਹੀ ਸਕਦੇ। ਸੋ ਦੱਸਿਓ ਮਾੜਾ ਜਿਹਾ ਝੋਨੇ ਬਾਰੇ ਵੀ। ਹੁਣ ਆਹ ਨਿਖਾਰ ਹੈ ਜੀ ਜੀਰੀ ਦਾ, ਦੇਖ ਲਓ। ਤੇ ਵਿੱਚ ਭੋਰਾ ਵੀ ਪਟਾਸ ਨਹੀਂ ਮੇਰੇ ਹਿਸਾਬ ਨਾਲ। ਮਾੜੀ ਜਿਹੀ ਉਡਾ ਕੇ ਦਿਖਾਇਓ, ਤੁਹਾਨੂੰ ਇਹਦਾ ਪਟਾਸ ਦਾ ਵੀ ਪਤਾ ਲੱਗ ਹੀ ਜਾਣਾ ਵੀ ਪਟਾਸ ਹੈਗੀ ਜਾਂ ਮਾੜੀ ਮੋਟੀ ਨਹੀਂ। ਪੂਰਾ ਅੱਜ ਵਜਨ ਵੀ ਠੋਸ ਲੱਗਦਾ ਜੀ।
ਹਨਾ, ਨਿੱਗਰ ਵਜਨ ਹੈ ਪੂਰਾ।
ਨਿੱਗਰ ਆ।
ਨਿੱਗਰ ਵਜਨ ਹੈ।
ਦੀ ਡਿਮਾਂਡ ਕਿੰਨੇ ਨੇ ਕੀਤੀ ਹੈ ਜੀ?
ਬੀਜ ਦੀ ਆ ਜਿਹੜੀ ਜੀਰੀ ਖੜੀ ਹੋਣ ਕਰਕੇ ਬੀਜ ਦੀ ਡਿਮਾਂਡ ਤਿੰਨ ਚਾਰ ਬੰਦਿਆਂ ਨੇ ਮੈਨੂੰ ਬੀਜ ਦੀ ਡਿਮਾਂਡ ਕਰੀ ਆ।
ਠੀਕ ਹੈ ਜੀ।
ਜਿਹੜੇ 250 ਏਕੜ ਦੀ ਵੀ ਮਤਲਬ ਖੇਤੀ ਕਰਦੇ ਆ, ਉਹਨਾਂ ਨੇ ਵੀ ਮੇਰੇ ਤੋਂ ਹਾਂਜੀ।
ਬੀਜ ਦੀ ਡਿਮਾਂਡ ਕਰੀ ਹੈ। ਨਹੀਂ, ਬਿਲਕੁਲ ਜੀ। ਦੇਖੋ ਸਪਰੇਹਾਂ ਦਾ ਫਰਕ, ਸਪਰੇਹਾਂ ਦਾ ਫਰਕ ਕਿੰਨਾ ਪਿਆ ਜੀ।
ਰੱਖਣਾ ਹੁਣ।
ਸਪਰੇਹਾਂ ਦੂਜਿਆਂ 'ਚ ਵੀ ਹੋਈਆਂ ਹਾਲਾਂਕਿ, ਹੈ ਨਾ ਜੀ। ਸੋ ਸਪਰੇਅ ਨਾਲ ਹੀ ਦੇਖੋ ਫਸਲਵਾੜੀ ਕੋਈ ਵੀ ਹੈ, ਖੜਨ ਦਾ ਕਾਰਨ ਉਹਦਾ ਇਹੀ ਹੁੰਦਾ ਵੀ ਬਿਮਾਰੀ ਤੋਂ ਬਚੀ ਰਹੇ ਤੇ ਝੋਨਾ ਵਧੀਆ ਆਪਣਾ। ਤੇ ਮੰਨ ਲਓ ਵੀ ਜੇ 3 ਤੋਂ 4 ਕੁਇੰਟਲ ਤੁਸੀਂ ਕਹਿੰਦੇ ਜੇ ਵੱਧ ਵੀ ਗਏ, ਤਾਂ ਜੇ 1000 1500 ਰੁਪਏ ਆਪਾਂ ਕਿੱਲੇ ਦੇ ਖਰਚ ਵੀ ਦੇਵਾਂਗੇ ਤਾਂ ਇਹਨੇ ਅੱਧੇ ਕੁਇੰਟਲ ਨੇ ਪਾਰ ਕਰਾ ਦੇਣਾ ਕੰਮ, ਹਨਾ ਜੀ?
ਮੈਂ ਤਾਂ ਇਹੀ ਕਹਿਣਾ ਵੀ ਵਧੀਆ ਦਵਾਈਆਂ, ਵਧੀਆ ਬ੍ਰਾਂਡ ਦੀਆਂ ਦਵਾਈ ਵਰਤਣੀ।
ਵਧੀਆ ਬ੍ਰਾਂਡ ਦੇ, ਹਾਂਜੀ।
ਇਹਦੇ 'ਚ ਇੱਕ ਚੀਜ਼ ਹੋਰ ਵੀ ਹੋਊਗੀ ਨਾ ਜੀ, ਜਦੋਂ ਮੰਡੀ ਦੇ ਵਿੱਚ ਜਾਣਗੇ, ਕੁਆਲਿਟੀ ਦੇ ਹਿਸਾਬ ਨਾਲ 100-200 ਰੁਪਏ ਰੇਟ ਦਾ ਵੀ ਡਿਫਰੈਂਟ ਰਹੂਗਾ।
ਹਾਂ, ਫਿਰ ਉਹ ਤਾਂ ਪਊਗਾ ਜੀ।
ਲੱਗੂਗਾ ਹੀ।
ਲੱਗੂਗਾ ਜੀ, ਲੱਗੂਗਾ।
ਠੀਕ ਹੈ ਨਾ, ਉਹ ਤਾਂ ਝਾੜ ਨਹੀਂ, ਜਿਹੜਾ ਉੱਪਰਲਾ ਯਾਨੀ ਕਿ ਬੋਨਸ ਲਾ ਲਓ ਨਾ।
ਬੋਨਸ ਲਾ ਲੈਂਦੇ ਆਪਾਂ।
100-200 ਰੁਪਏ ਉਹ ਨਹੀਂ ਖਰਚਾ ਕੱਢ ਜਾਣਾ, ਉਹ ਡਬਲ ਹੀ ਕੱਢ ਜੂਗੀ ਖਰਚਾ।
ਕੱਢ ਦੇਣਾ ਜੀ, ਕੱਢ ਦੇਣਾ ਨੇ। ਸੋ ਬਹੁਤ ਬਹੁਤ ਮਿਹਰਬਾਨੀ ਜੀ। ਇਹ ਜੋ ਅੱਜ ਆਪਾਂ ਨੇ ਮਤਲਬ ਵੀਡੀਓ ਬਣਾਈ ਹੈ ਦਵਾਈ ਦੀ, ਕੋਈ ਪੇਡ ਪ੍ਰਮੋਸ਼ਨ ਨਹੀਂ ਹੈ ਜੀ। ਇਹ ਜੋ ਹੈ ਔਨ the spot ਸਾਰਾ ਰਿਜ਼ਲਟ ਦਿਖਾ ਰਹੇ ਆ। ਆਹ ਸਾਰੀ ਬਾਇਰ ਦੀ ਸਪਰੇਅ ਹੋਈ ਵੀ ਹੈ ਝੋਨੇ ਤੇ, ਮੁੱਛਲ ਝੋਨੇ ਤੇ। ਤੇ ਤਕਰੀਬਨ 50 ਏਕੜ ਚ ਅੰਕਲ ਨੇ ਸਪਰੇਅ ਕੀਤੀ ਸੀ ਇਹਦੀ, ਤੇ ਇਹਦਾ ਆਮ ਦੂਜੀਆਂ ਸਪਰੇਹਾਂ ਨਾਲੋਂ ਵੀ ਫਰਕ ਰਿਹਾ। ਅੜਿਆ ਪਿਆ ਝੋਨਾ, ਐਨ ਅੜਿਆ ਨਹੀਂ ਗਿਆ, ਹਰਾ ਨਾੜ ਆ ਪੂਰਾ। ਇਹ ਏਦਾਂ ਵੀ ਨਹੀਂ ਵੀ ਪਾਣੀ ਦੀ ਮਾਰ ਆ, ਖੇਤ ਵੀ ਸੁੱਕੇ ਆ, ਦੇਖ ਲਓ ਕੋਈ ਲੀਹ ਨਹੀਂ ਹੈ। ਰੰਗ ਰੋਗਨ ਦੀ ਰੰਗ।